ਕਹਿੰਦਾ ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੀ? ਕਿਆ ਫੇਰ ਕਹਦੇ, ਫੇਰ ਕਹਦੇ ਫਤਿਹ। ਕੀ ਗੱਲ ਆ ਬਾਊ ਨੂੰ?
ਅੱਠ ਅੱਠ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਵਲੋਗ ਦੀ ਸ਼ੁਰੂਆਤ। ਸ਼ਾਮ ਦਾ ਟਾਈਮ ਹੋ ਗਿਆ ਸਾਢੇ ਛੇ, ਪੌਣੇ ਸੱਤ ਦਾ, ਤੇ ਮੈਂ ਚੱਲਿਆ ਥੋੜ੍ਹਾ ਜਿਹਾ ਬਾਜ਼ਾਰ, ਥੋੜ੍ਹਾ ਕੰਮ ਆਪਾਂ ਨੂੰ, ਦੁੱਧ ਸ਼ੁੱਧ ਲੈ ਆਈਏ। ਤੇ ਤੇ ਫਤਿਹ ਨੂੰ ਪਾਤੀ ਆ ਜੈਕਟ ਜੀ, ਪਾਤੀ ਫਤਿਹ ਨੂੰ ਕਿਉਂਕਿ ਠੰਡ ਬੜੀ ਹੈ। ਤੇ ਮੈਂ ਚੱਲਿਆ ਥੋੜ੍ਹਾ ਬਾਜ਼ਾਰ ਤੇ ਸਮਾਨ ਸਮੂਨ ਲਿਆਉਣਾ ਥੋੜ੍ਹਾ ਜਿਹਾ, ਲੈ ਆਈਏ। ਉਹ ਲਿਆਉਣਾ ਵਾ ਜਿਹੜਾ ਸਮਾਨ ਕਿਹਾ, ਹੋਰ ਕੀ ਲਿਆਉਣਾ? ਕੀ ਕਹਿਣ ਈ ਕੀ ਵੇ ਆ ਜਾ ਫਤਿਹ, ਇਹਨੂੰ ਲੈ ਜਾ, ਆ ਜਾ, ਆ ਚੱਲੀਏ। ਮੈਂ ਗੱਡੀ, ਪਰ ਗੱਡੀ ਤੇ ਨਹੀਂ ਪੁੱਤ ਮੈਂ ਜਾਣਾ, ਮੈਂ ਮੋਟਰਸਾਈਕਲ ਤੇ ਜਾਣਾ। ਇਹਦੇ ਜਾਣ ਨੂੰ ਤਿਆਰ ਬਰ ਤਿਆਰ ਹੀ ਰਹਿੰਦਾ ਵਾ।
ਇਹਨੂੰ ਇਦਾਂ ਲੈ ਜਾਓ।
ਨਹੀਂ ਪੁੱਤ ਨਹੀਂ, ਬਾਹਰ ਬੜੀ ਠੰਡ ਵਾ, ਮੈਂ ਇਕੱਲਾ ਹੋ ਕੇ ਆਉਣਾ ਹੈ। ਦੋ ਤਿੰਨ ਇੱਕ ਦੋ ਤਿੰਨ ਇੱਕ ਦੋ ਤਿੰਨ ਫਤਿਹ, ਫਤਿਹ ਇੱਕ ਦੋ ਤਿੰਨ ਇੱਕ ਦੋ ਤਿੰਨ ਫਤਿਹ ਇੱਕ ਦੋ ਤਿੰਨ ਇੱਕ ਦੋ ਤਿੰਨ ਫਤਿਹ, ਫਤਿਹ ਇੱਕ ਦੋ ਤਿੰਨ।
ਫਤਿਹ। ਫਤਿਹ, ਤਰ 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 ਕਰ ਦੋ ਸੋਹਣੇ ਫਤਿਹ। ਆ ਜਿਹੜੀ ਇਹਨੂੰ ਜੈਕਟ ਪਾਈ ਹੋਈ ਨਾ, ਇਹਦੇ ਨਾਲ ਦੀ ਪਜਾਮੀ ਥੋੜੀ ਟਾਈਟ ਵਾ।
ਇਹ ਵੀ ਛੋਟੀ ਆ ਗਈ, ਇਹ ਵੀ ਛੋਟੀ ਆ ਗਈ ਹੈ।
ਉੱਪਰੋਂ ਬਿੱਲੀ ਲੱਗਦੀ ਜਦੋਂ ਕੈਪ ਪਾ ਲੈਂਦਾ ਨਾ ਮਾਣਾ ਬਿੱਲੀ।
ਨਵਾਂ ਸੂਟੂ ਲਿਆਂਦਾ।
ਲੈ।
ਫੇਰ ਇੱਕ ਵਾਰੀ, ਫੇਰ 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 ਇੱਕ ਵਾਰੀ ਫਤਿਹ। ਓ ਯਾ
ਕਹਾਣੀ।
ਫਤਿਹ ਕਿੱਦਾਂ ਕਰੀ? ਫੇਰ ਫੇਰ ਕਰੀ, ਫੇਰ ਕਰੀ। ਨਹੀਂ ਕਰਨਾ। ਹੂੰ ਲੈ ਵੀ ਚਿੰਕਲ ਆਇਆ ਸਾਡੇ ਕੋਲ ਆਪਣੇ ਆਪਣੇ ਬੇਟੇ ਦਾ ਡੱਬਾ ਲੈ ਕੇ। ਹੈਂ ਚਿੰਕਲ, ਵਧਾਈਆਂ ਤੈਨੂੰ ਹੈ ਨਾਲੇ ਬਹੁਤ ਬਹੁਤ।
ਹਾਂਜੀ, ਤੁਹਾਨੂੰ ਬਹੁਤੇ ਬਹੁਤੇ ਕਿਹਦਾ
ਭਾਬੀ ਤੇਰਾ ਕੋਈ
ਆ ਬਾਹਰੋਂ ਮੁੰਡਿਆਂ ਨੂੰ।
ਹੋਰ ਚਿੰਕਲ, ਠੀਕ ਠਾਕ ਸਾਰੇ? ਵਧੀਆ ਵਧੀਆ।
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਹੋਰ ਅਰਜਨ, ਤੂੰ ਸੁਣਾ?
ਹਾਂ, ਏਦਾਂ ਕੀ ਹਾਲ ਠੀਕ ਹੈ। ਇਹਨੂੰ ਮੈਂ ਕਈ ਵਾਰੀ ਕਿਹਾ ਤੈਨੂੰ ਬੋਲਦਾ ਅੱਛਾ ਬਹਿ ਤੇ। ਹੋਰ ਠੀਕ ਠਾਕ?
ਬੜੇ ਚਿੰਕਲ ਦਾ ਮੁੰਡਾ ਅੱਜ ਹੋ ਗਿਆ, ਕਿੰਨੇ ਚਿਰ ਦਾ ਹੋ ਗਿਆ?
ਪੰਜ ਮਹੀਨੇ ਦਾ ਹੋ ਚੱਲਿਆ।
ਪੰਜਾਂ ਮਹੀਨੇ ਪੰਜਾਂ ਮਹੀਨਿਆਂ ਬਾਅਦ ਡੱਬਾ ਚਿੰਕਲ ਲੈ ਕੇ। ਚੱਲ ਇਹ ਵਾ ਕਿ ਥੋੜਾ ਲੇਟ ਹੋ ਕੰਮ ਕਾਰ ਦੇ ਚੱਕਰ 'ਚ।
ਸਾਡੇ ਲਈ ਕਿਸੇ ਨੂੰ ਨਹੀਂ ਦਿੱਤੇ ਅਸੀਂ,
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ।
ਫੇਰ ਤੇ ਰਿਸ਼ਤੇਦਾਰਾਂ ਨੂੰ ਦਿੱਤੇ, ਪਿੰਡ ਨਹੀਂ, ਮੈਂ ਪਿੰਡ ਦੇਣੇ ਡੱਬੇ, ਪਿੰਡ
ਸਗੋਂ ਦੀਦੀ ਨੂੰ ਦੇ ਮੈਂ ਕਿਹਾ ਆਏ ਆ ਤੇ ਫੇਰ ਹੀ ਤੇ ਖਾ ਲੈਣਗੇ।
ਲੈ ਵੀ ਪਹਿ- ਪਹਿਲਾ ਡੱਬਾ ਮੇਰੇ ਵੱਲ ਆਇਆ ਹੈ, ਵੇਖ ਲਾ।
ਜਾਂਦੇ ਜੇ।
ਹਾਂ, ਇਹ ਸੋਚ ਸਾਡਾ
ਸਹੀ।
ਹੈ ਕਿ ਨਹੀਂ?
ਦੇ ਦੋ ਫਤਿਹ, ਦੇ ਦੋ।
ਅੱਜ ਚਿੰਕਲ ਨੇ ਮੇਰੇ ਵਾਸਤੇ ਗਿਫਟ ਲਿਆਂਦਾ, ਪਰ ਇਹਦੀ ਲੋੜ ਨਹੀਂ। ਆਹ ਘੜੀ ਲੈ ਕੇ ਆਇਆ ਚਿੰਕਲ। ਕੋਈ ਨਾ, ਮੈਂ ਮੈਂ ਵੀ ਚਿੰਕਲ ਆਉਂਗਾ ਤੇਰਾ।
ਕੋਈ ਗੱਲ ਨੀ, ਕੋਈ ਗੱਲ ਨੀ ਭਰਾ।
ਮੈਂਬਰ ਘਰੇ ਆਉਂਦੇ ਨਾ ਤੇਰੇ ਸਾਰੇ ਤੇ ਫਿਰ ਕੋਈ ਗੱਲ।
ਤੇਰਾ ਤੇ ਮੈਂ ਸਰਪ੍ਰਾਈਜ਼ ਤੇ ਦੱਸਿਆ ਨਾ, ਮੈਂ ਮੰਗਵਾਉਣਾ ਵਾ। ਆ ਵਿੱਚ ਰਾ ਲਈ ਤੇ ਪਰਸ ਜੀ ਰਾ ਲਾ। ਹਾਂਜੀ।
ਹੋਰ ਡੈਡੀ ਠੀਕ ਆ?
ਸਭ
ਅਜੇ ਦੁੱਧ ਨਾ
ਘਰੇ
ਵਧੀਆ, ਸਭ
ਬੋਲਦੀ ਹਾਂ।
ਵਧੀਆ ਸਾਰੇ?
ਅਰੇ ਵਧੀਆ, ਚਲ ਠੀਕ ਹੈ।
ਬਾਹਰ ਦੀਆਂ ਚੀਜ਼ਾਂ ਨਾ ਖਾਇਆ ਕਰ ਕਾਕੇ ਤੂੰ ਜ਼ਿਆਦਾ, ਇਹ ਚੀਜ਼ਾਂ ਨਾ ਖਾਇਆ ਕਰ ਬਾਹਰ, ਜ਼ਿਆਦਾ
ਬਹੁਤ ਖਾਂਦਾ ਚਿਪਸ ਕੁਰਕੁਰੇ ਵੇਲਾ।
ਇਹ ਪਾਮ ਆਇਲ ਹੁੰਦਾ,
ਨਾ ਖਾਇਆ ਕਰ।
ਇਹ ਨਹੀਂ ਖਾਣੀ
ਨਹੀਂ ਖਾਣੇ ਚਾਹੀਦੇ।
ਉਹ ਸਾਡੀ ਗੁੜੀਆ ਖਾਂਦੀ ਨਿੱਕੀ, ਉਹ ਵਿੱਚ ਵਿੱਚ ਬਿਮਾਰ ਹੋ ਗਈ ਸੀ ਵਿੱਚ।
ਉਹ ਹਰਗੁਣ ਵੀ ਬਹੁਤ ਜ਼ਿਆਦਾ ਖਾਂਦੀ ਆ।
ਇਹਨੇ ਪੰਜਾਬੀ ਤੜਕਾ ਗੋਪੀ, ਪੰਜਾਬੀ ਤੜਕਾ ਕੁਰਕੁਰੇ ਨਹੀਂ ਹੁੰਦੇ
ਮੈਂ ਤੇ ਕਹਿੰਦੀ ਮੈਂ ਨਾ ਖਵਾਇਆ ਕਰੋ।
ਆਹੋ।
ਦੂਜੇ ਪਿੰਕ ਵਾਲੇ, ਉਹ ਵਾਲੇ ਮਲਾਪ ਨਿਕਲਦੇ, ਸੱਪ ਨਿਕਲਦੇ ਵੇਲਾ ਕਹਿੰਦੇ।
ਅਰਜਨ, ਹੋਰ ਚੀਜ਼ਾਂ ਖਾ ਲਏਗਾ, ਤੁਸੀਂ ਘਰੇ ਬਣਾ ਦਾਂਗੇ ਸਾਰਾ ਕੁਛ। ਜ਼ਿਆਦਾ ਵੀ ਨਹੀਂ ਕਰ ਬਣਾ ਜਾਏ।
ਔਰ ਕਿੱਦਾਂ ਪਾਉਣ ਡਿਆ ਵੇਲਾ, ਤੇਰੇ ਗੱਲ ਦਾ ਵੇਲਾ।
ਕਿਉਂ ਤੂੰ ਸਿਆਣੀ?
ਹਾਂ ਹਾਂ
ਫਤਿਹ, ਮੈਂ ਫਤਿਹ, ਕੌਣ ਆਇਆ ਉਧਰ?
ਇਹਨਾਂ ਨੇ ਦਿੱਤਾ ਆ ਗਿਫਟ ਭਾਜੀ ਉਹਨਾਂ ਨੇ।
ਚਲ ਹਾਂ।
ਇਹ ਚੰਗਲੇ ਕੰਮ ਤੇ ਵਗੈਰਾ।
ਉਹ ਦਿੱਤੀ ਇਹਨਾਂ ਨੂੰ।
ਨਾ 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 ਕੀ ਤੇਰਾ ਐਸੇ ਮੈਂ ਚੇਚੀ ਮਗਾਈ, ਮੈਂ ਬਾਹਰ ਤੋਂ ਆਈ, ਮੈਂ ਕਿਹਾ ਮੈਂ ਇਸੇ ਵੀ ਦੇਣਾ ਆਪਣੇ ਯਾਰ। ਹਲਾ
ਫਤਿਹ ਆਪਣੇ ਮਸਤੀ ਖੇਡਦਾ ਪਿਆ।
ਤੇ ਪਰ ਤੇ
ਵੀਡੀਓ ਅਸੀਂ ਉੱਥੇ ਸਾਰੀ ਕ੍ਰੀਏਟ ਸਹੀ ਕਰਦੇ ਆਂ ਤੇ ਥੰਬਨੇਲ ਵਿੱਚ ਬਣਾਉਂਦੇ ਆ।
ਚਾਹ।
ਅੱਛਾ, ਠੀਕ ਆ।
ਉਹ ਵੇਲਾ ਸਮਝਾ ਕੋ ਤੇ ਗੋਪੀ ਜਿਹੜਾ ਕੱਟਣ ਲੱਗਾ ਉਹ ਜੇ YouTube ਦਾ
ਕਿਹੜਾ?
ਇੱਧਰ ਆ ਗਈ ਆਪਣੀ ਚਾਹ।
ਜਦ ਹੋਇਆ ਜਿਹੜਾ ਆਪਣਾ
ਹਾਂ, ਅੱਜ ਜਦੋਂ ਪਾਈ ਸਾਡਾ, ਅਸੀਂ ਤਾਂ ਕੁਛ ਵੀ ਨਹੀਂ ਵਿੱਚ ਲਾਇਆ।
ਗੋਪੀ ਕੱਟ।
ਆਈਆਂ ਹੁਣ ਬਸ।
ਮੈਂ ਤੂੰ ਸਿੱਧੇ ਉਹੀ ਪਾਤਾ ਵਿੱਚ।
ਉਹ ਇੰਨਾ ਹੀ ਪਤਾ ਲੱਗਾ, ਕੋਈ ਗੱਲ ਨਹੀਂ। ਨਹੀਂ, ਵਧੀਆ ਲੱਗਾ ਸੀ।
ਮਾੜਾ ਜਿਹਾ ਵਿੱਚ ਆਇਆ।
ਆਹ ਵੇਖੋ, ਕਾਪੀਰਾਈਟ ਆ ਗਿਆ। ਤੇ ਮੈਂ ਇਹਦੇ ਵਿੱਚ ਅਜੇ ਬੜੀਆਂ ਇਹਦੀਆਂ ਵੀਡੀਓ ਕੱਟੀਆਂ, ਪਰ ਨਾ ਮੈਨੂੰ
ਹੂੰ।
ਦਿਖਾਇਓ ਮਾੜਾ ਜਿਹਾ।
ਅਰਜੂ ਖੁਲਾਇਆ ਤੇਰਾ ਗੱਲ ਨਾ ਕਰਨਾ ਕਰ।
ਤੁਸੀਂ ਕੱਢ ਲਓ, ਇਹਦਾ ਸਿੱਧੇ ਹੀ ਚੱਲਣ ਦੀ ਹੈ। ਮੇਰੇ ਤੇ ਤੇ ਤਿੰਨ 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 ਆਈਡੀਆਂ ਚੱਲਣ ਡੀਆਂ। ਆ ਲਾ ਅਰਜੁਨ, ਆਵਾਜ਼ ਨਾ ਕਰੀ ਪਾਪਾ।
ਲੈ ਵੀ ਆਹ ਚੈਨਲ ਦਾ ਚੈਨਲ ਹੈ ਮਿਸਟਰ ਮਿਸਟਰ ਕੇਸਰ ਵਲੌਗ, ਤੇ ਸਬਸਕ੍ਰਾਈਬ ਵੀਰ ਦੇ ਵਧਾਓ ਤੇ ਵਾਚ ਟਾਈਮ ਵੀ ਪੂਰਾ ਕਰੋ। ਧਿਆਨ ਨਾਲ ਚੈੱਕ ਕਰ ਲਓ ਚੰਗੀ ਤਰ੍ਹਾਂ।
ਧਿਆਨ ਵੀਡੀਓ ਵਿਖਾ।
ਚੰਗਲ ਬਸ ਕੰਮ ਖਿੱਚੀ ਚੱਲ ਤੂੰ, ਗੱਲ ਹੀ ਕੋਈ ਨਹੀਂ, ਬਸ ਚੰਗਾ, ਪਰਵਾਹ ਨਹੀਂ ਕਰਨੀ।
ਹਾਂ, ਬਸ ਭਰਾਵਾਂ ਦਾ ਸਾਥ ਚਾਹੀਦਾ ਬਸ।
ਨਹੀਂ ਨਹੀਂ, ਸਾਥ ਪੂਰਾ, ਚਿੰਤਾ ਨਾ ਕਰ ਤੂੰ ਬਸ।
ਇਹਦਾ ਪਾਟੀ ਖਿੱਚਦਾ ਅੱਧਾ ਤੇ ਖਿੱਚ।
ਆ ਰਲ ਮਿਲ ਕੇ ਚੱਲਦਾ ਵਲੋਗ ਹੈ ਨਾ।
ਨਾ ਬਸ।
ਜਿੰਨੇ ਘਰ ਚ ਤੁਸੀਂ ਮੈਂਬਰ ਹੈ ਨਾ, ਤੁਹਾਨੂੰ ਤੇ ਘੱਟ ਤੋਂ ਘੱਟ
ਹਾਂ,
ਸਹੀ।
ਹਨਾ।
ਸਾਡੇ ਘਰ ਸਾਡੇ ਘਰ ਤਾਂ ਦੋ ਤਿੰਨ ਵਜੇ ਤੋਂ ਪਹਿਲਾਂ ਕੋਈ ਸੌਂਦਾ ਨਹੀਂ ਆ।
ਦੋ ਦੋ ਵਲੋਗ ਮਤਲਬ ਨਿਕਲਣੇ ਚਾਹੀਦੇ, ਜਿਵੇਂ ਦੋ ਦੋ,
ਸਾਡੇ ਤਾਂ ਘਰ ਤੇ ਕਿਤੇ ਬਹੁਤ ਲੰਮੇ ਵੀ ਲੋਕ ਬਣਨ,
ਇੱਕ
ਹੂੰ, ਸਹੀ ਗੱਲ।
ਜਿਵੇਂ ਤੁਹਾਡੀ ਫੈਮਿਲੀ ਕਿੰਨੀ, ਦੋ ਵਲੋਗ ਵੀ ਬਣ ਸਕਦੇ ਦਿਨ 'ਚ।
ਉੱਤੋਂ ਥੱਲੇ ਥੱਲੇ ਉੱਤੇ ਹੀ ਸਾਰਾ ਦਿਨ ਚੱਲਦਾ ਰਹਿੰਦਾ।
ਹੂੰ।
ਬੜਾ ਵਧੀਆ ਬਣਿਆ, ਪਰ ਮੈਨੂੰ ਹੁੰਦਾ ਕਿ ਥੋੜਾ ਜ਼ਿਆਦਾ ਵਾ।
ਪਰ ਇਦਾਂ ਜਦੋਂ ਕੋਈ ਜਦੋਂ ਕੋਈ ਕੰਮ ਬੰਦਾ ਕਰਦਾ, ਕੋਈ ਸਾਥ ਨਹੀਂ ਨਿਕਲ ਦਿੰਦਾ ਹੈ ਕਿ ਨਹੀਂ?
ਸਹੀ ਗੱਲ।
ਹੈ ਕਿ ਨਹੀਂ? ਗੱਲਾਂ ਇਹੋ ਹੀ ਹੁੰਦੀਆਂ।
ਬੰਦੇ ਨੂੰ ਟੈਨਸ਼ਨ ਲੈ ਕੇ ਪੈ ਗਈ ਕੰਮ ਨਹੀਂ।
ਇੱਕ ਤੇ ਟੈਨਸ਼ਨਾਂ ਹੀ ਬੜੀਆਂ ਤੇ ਕਰਨਾ ਕੀ।
ਪਾਪਾ ਕੋ ਭੱਜ ਗਿਆ।
ਕਿਉਂ ਉਸਤਾਦ?
ਹੂੰ।
ਆ ਮੁੰਡਿਆਂ ਦਾ ਅਰਜੁਨ ਸ਼ੈਤਾਨੀਆਂ ਬੜੀਆਂ ਕਰਦਾ ਹੈ।
ਮੇਰਾ ਨਾਮ ਸਰਤਾਜ ਦੀ ਆ।
ਹੈ ਸਤਨਾਮ ਸਿੰਘ ਤੇਰਾ ਨਾਂ?
ਸਰਦਾ
ਸਤਨਾਮ ਦੇ ਨਾਮ ਦਾ ਨਾਮ
ਇਹ ਸਤਨਾਮ ਸਿੰਘ ਕਹਿੰਦਾ ਮੇਰਾ ਨਾਂ।
ਸਤਨਾਮ।
ਅਰਜਨ ਸਿੰਘ,
ਸਿੱਧਾ ਨਾਮ ਕੀ ਆ?
ਸਿੱਧਾ ਨਾਂ ਕੀ? ਅਰਜਨ ਸਿੰਘ। ਉਹ ਲੈ, ਅਰਜਨ ਕੱਲਾ ਸਿੰਘ ਨਹੀਂਗਾ, ਅਰਜਨ ਸਿੰਘ।
ਅਰਜਨ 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 ਸਿੰਘ ਆ, ਪਰ ਇਹਨੂੰ ਸਾਰੇ ਅਰਜੁਨ ਅਰਜੁਨ ਕਰਦੇ ਆ। ਇਹ ਮਹਾਭਾਰਤ ਵਾਲਾ ਅਰਜੁਨ ਨਹੀਂ ਆ, ਇਹ ਅਰਜਨ ਦੇਵ ਜੀ ਵਾਲਾ ਅਰਜਨ ਵਾ।
ਹਾਂਜੀ।
ਮੈਂ ਸਾਰੇ ਕਿੱਦਾਂ ਸਮਝ ਜਾਂਦੇ।
ਹਾਂ, ਹੁਣ ਤਾਂ ਤੂੰ ਵੀ ਅਰਜਨ ਸਿੰਘ ਆ।
ਕਹਿ ਮੇਰੀ ਵੀ ਸੁਣ ਲਓ ਮੈਨੂੰ।
ਏਦਾਂ ਮੇਰੀ ਵੀ ਸੁਣ ਲਓ ਕਿਤੇ, ਮੈਂ ਵੀ ਹੈਗਾ ਵਾ।
ਫਤਿਹ ਫਤਿਹ
ਗੁਰੂ ਅਰਜਨ ਵੀਰ, ਤੁਹਾਡੇ ਪਤਾ ਸਕੂਲ ਕੇ ਨਹੀਂ ਵੀ ਤੈਨੂੰ ਪਤਾ, ਤੈਨੂੰ ਉਹ ਕਰਾਉਂਦੇ ਨਹੀਂ ਆ।
ਹਾਂ,
ਹਾਂ, ਜੋ ਬਾਹਰ ਜਾਈਦਾ ਨਾ, ਉਹ ਇੱਕ ਬੋਲਦੇ ਲਾਈਨ ਸਾਰੇ ਅਰਜਨ ਯਾਰ।
ਤੇ ਤੂੰ ਖੜਾ ਹੋ ਜਾ ਕਰ ਉੱਥੇ।
ਬਾਹਰ ਹੀ ਹੁੰਦੇ ਆ। ਗੁਰੂ ਗੋਬਿੰਦ ਸਿਆ
ਫਤਿਹ, ਤੂੰ ਨਹੀਂ ਬੋਲਣਾ ਕੁਛ?
ਉਹ ਨਹੀਂ ਡਿਆ ਭਾਸ਼ਾ ਬੋਲਣ।
ਆਏ ਗੋਬਿੰਦ।
ਬਹਿ ਜਾ।
ਇੱਥੇ ਬੈ ਬਿਠਾ ਦੋ ਇਹਨੂੰ।
ਕਹਿੰਦਾ ਨਹੀਂ ਨਾ,
ਫਤਿਹ, ਆ ਵੇਖੋ, ਆ ਵੇਖੋ।
ਮਿੰਦਰ ਬਣ ਗਿਆ, ਮਿੰਦਰ ਬਣ ਗਿਆ, ਮਿੰਦਰਾ ਬਣ ਗਿਆ।
ਉਹਦਾ ਧਿਆਨ ਨਹੀਂ ਹੈਗਾ।
ਇਹ ਵੇਖ ਲਓ ਹਾਂ, ਪੁਣ ਕੇ ਲਿਆ ਦੋ।
ਲੈ ਵੀ ਚਿੰਕਲ ਨੂੰ ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ।
ਹੂੰ।
ਫੋਨ ਕੇ ਹੈ ਸਦੈਣ ਫੋਨ ਕੇ
ਹੁਣ ਕੇ ਮਲਾਈ। ਅੱਛਾ, ਲਿਆ ਦੇ, ਲਿਆਓ। ਉਹ ਵੀ ਮੈਂ ਦੀਪ ਵੀ ਆਊਗਾ, ਉਹ ਵੀ ਪੁਣ ਕੇ ਪੀਂਦਾ।
ਤੂੰ ਵੀ ਮੇਰਾ ਭਰਾ ਹੀ ਆ ਫਿਰ। ਮੈਂ
ਮਿਠਾਈ ਬਹੁਤ ਐਂਡ ਚਿੰਕਲ
ਹੈ।
ਮੈਂ ਤਾਂ ਜ਼ਿੰਦਗੀ 'ਚ ਨਹੀਂ ਕਦੀ ਮਲਾਈ ਖਾਧੀ।
ਮਿਠਾਈ।
ਬੜਾ ਸਵੀਟ ਵਾਲੇ ਨਹੀਂ ਆ ਤੇ ਮਾੜਾ ਉਹਨਾਂ ਕੋ ਪਿਆ ਤੇ ਚੀਜ਼ ਦੇਸੀ ਘਿਓ ਦੇ ਬਣਾਉਂਦੇ ਫੜ
ਹੂੰ ਵਧਾਈਆਂ ਵਧਾਈਆਂ ਤੈਨੂੰ ਇੱਕ ਵਾਰੀ ਫੇਰ।
ਇੱਥੇ ਬੜੇ ਪਿਆਰ ਨਾਲ ਬੋਲਣ ਦੇ,
ਤੈਨੂੰ ਭਰਾ ਵਧੀਆ ਵਧੀਆ।
ਇੱਥੇ ਬੜੇ ਪਿਆਰ ਨਾਲ ਬੋਲਣ ਦੇ।
ਆਹੋ, ਤੇ ਘਰੋਂ ਤੈਨੂੰ ਗਾਲਾਂ ਪੈਂਦੀਆਂ ਇਹਦੇ ਕੋਲੋਂ।
ਇੱਥੇ ਚਿੰਕਲ ਬੋਲਣਾ ਪੈਂਦਾ ਨਾ ਮਾੜਾ ਮੋਟਾ।
ਹਾਂਜੀ।
ਆ ਕੀ ਕਹਿਣ ਡਿਆ ਵੇ?
ਇਹਨੂੰ ਮੈਂ ਕਿਹਾ ਚਲੀਏ ਆ ਗੜੀ ਟੁੱਟ ਲਾ, ਮੈਂ ਤੇਰਾ ਕਰਾਇਆ ਕਰ। ਮੈਂ ਕਹਿੰਦਾ ਤੁਸੀਂ ਮਾਮਾ ਬਲੌਗ ਬਣਾਉਣ ਨੂੰ ਚਾਲੂ ਕਰ ਦਿੰਦੇ।
ਕੀ?
ਮੈਂ ਕਿਹਾ ਜਦੋਂ ਮੈਂ ਕੁਝ ਕਹਿੰਦਾ ਮੈਂ ਠੀਕ
ਜਦੀ ਦੇਖੋ ਕਿਲੋ
ਇਹ ਛੇਵੀਂ ਕਿੰਨੇ ਵਜੇ ਜਾਂਦਾ? ਦੂਜੀ ਤੀਜੀ
ਨਾ, ਜਦੋਂ ਯੂਕੇਜੀ ਚ।
ਯੂਕੇਜੀ ਚ।
ਐਫ ਐਸ ਵਨ ਸਿਰਫ ਦੀ ਥੋੜੀ ਨਾ।
ਇਹਨੇ ਛੇ ਸਾਲ ਦਾ ਕੰਮ ਹੋ ਜਾਣਾ ਵਾ ਤੇ ਸੱਤਵਾਂ ਸਟਾਰਟ ਹੋ ਜਾਣਾ ਇਹਦਾ ਹੁਣ। ਹੁਣ ਇਹਨੇ ਫਸਟ ਚ ਜਾਣਾ।
ਕਦੋਂ ਆ ਛੇ ਦਾ ਆ।
ਸਾਢੇ ਤਿੰਨ ਸਾਲ ਦਾ ਸੀ ਜਦੋਂ ਮੈਂ ਸਕੂਲ ਪਾਇਆ ਇਹਨੂੰ, ਉਹਦੇ ਕਰਕੇ ਲੇਟ ਹੋ ਗਿਆ, ਕਿਉਂਕਿ ਕਰੋਨਾ ਆ ਗਿਆ।
ਹੂੰ ਸਾਢੇ ਸਾਢੇ ਤਿੰਨ ਸਾਲ ਦਾ। ਲੇਟ ਪਾਇਆ ਤੇ ਲੇਟ ਹੀ ਪਾਇਆ।
ਮੰਮਾ, ਤੁਹਾਨੂੰ ਕਿੰਨੇ ਕੰਮ ਪੰਜ ਦਾ?
ਕਰੋਨਾ ਤੋਂ ਬਾਅਦ। ਪੰਜ ਦਾ ਨਹੀਂ ਕਿਹਾ,
ਹੁਣ ਮੂੰਹ ਤੇ ਨਿਕਲਿਆ, ਛੇਵਾਂ ਲੱਗ ਗਿਆ।
ਸੱਤਵਾਂ ਲੱਗਣ ਵਾਲਾ। ਬਾਅਦ ਚ
ਲੈ ਵੀ ਚਿੰਕਲ ਚੱਲਿਆ।
ਹਾਂ ਚੱਲ
ਮੈਂ ਤਾਂ ਖੈਰ ਰੁਕਦਾ,
ਮੈਂ ਫੇਰ ਸੀ ਤੂੰ ਆਈ ਭਰਾ।
ਮੈਂ ਮਾਰੂੰਗਾ ਗੇੜਾ, ਕੋਈ ਨਹੀਂ,
ਹਾਂਜੀ, ਟਾਈਮ ਨਾਲ ਆ ਜਾ ਕਰ।
ਮੈਂ ਆਉਂਗਾ, ਕੋਈ ਗੱਲ ਨਹੀਂ, ਮਾਰੂੰਗਾ ਗੇੜਾ। ਤਾਂ ਲੇਟ ਹੋ ਜਾਂਦਾ, ਕੀ ਕਰਨਾ।
ਹਮ
ਲੋਕ ਮਾਰਦੇ ਆ ਲੋਕ, ਸਹੀ ਗੱਲ ਆ।
ਚੰਕਲ ਲੋਕ ਮਾਰਨੇ ਪੈਂਦੇ ਚੰਕਲ ਇੱਥੇ, ਤੈਨੂੰ ਪਤਾ ਹੀ ਆ ਏਰੀਆ ਵੇਖ ਲੈ ਕਿੱਦਾਂ ਦਾ।
ਹਾਂ, ਇਹ ਵਾਕਈ ਏਰੀਆ ਬੜਾ ਖੁੱਲਾ ਡੁੱਲਾ ਨਾ, ਸਾਡਾ ਵੀ ਇਦਾਂ ਹੀ ਆ।
ਇੱਧਰ ਠੰਡ ਵੀ ਜ਼ਿਆਦੀ ਤੇ ਗਰਮੀ ਵੀ ਜ਼ਿਆਦੀ।
ਤੇ ਤਾਂ ਤੈਨੂੰ ਆਖਿਆ ਜੈਕਟ ਪਾ ਲਾ।
ਜੈਕਟ ਤਾਂ ਮੈਂ ਤੈਨੂੰ ਧੋਤੀ ਆ ਤੈਨੂੰ ਰਹਿਣਾ।
ਆ ਲਾਗੇ ਸਾਡੇ ਕੋਠੀ ਲੱਗੀ ਪੈਣ ਵੇਲਾ ਫੇਰ।
ਵਧੀਆ ਆ ਨਾਲ ਦਾ ਪਲਾਟ ਚ
ਮੈਂ ਮੈਂ ਤਾਂ ਕਹਿੰਦਾ ਨਾਲ ਦਾ ਲੱਲਾ ਇੱਕ ਪਲਾਟ ਚੰਕਲ ਆ ਜਾ ਮੇਰੇ ਲਾਗੇ ਸਾਈ ਗੁਆਂਢੀ ਗੁਆਂਢੀ ਹੈ ਕਿ ਨਹੀਂ?
ਨਾਲ ਦਾ ਹੁਣ ਕੀ ਫਾਇਦਾ?
ਬਸ ਚਿੰਕਲ ਲੈ ਹੀ ਲਿਆ ਵਾ।
ਕਿਆ ਬਸ ਨਾ।
ਉਹ ਚਾਬੀ ਫੜਾ ਦੇ ਇਹਨੂੰ ਮੋਟਰਸਾਈਕਲ ਦੀ, ਮੰਮੀ ਅੰਦਰ ਵੜਦਾ ਮੋਟਰਸਾਈਕਲ।
ਹਾਂ।
ਉਹ ਵਿਚਾਰਾ ਕਹਿੰਦਾ ਮੈਂ ਅੰਦਰ ਰਹਿ ਗਿਆ, ਉਹ ਦਰਵਾਜ਼ਾ ਕੱਢਣ।
ਦਰਵਾਜ਼ੇ ਲਾਗੇ ਖੜਕਾਉਣ ਡਿਆ ਹੱਥ ਦੇ ਨਾਲ। ਓਏ।
ਚੱਲ ਧਿਆਨ ਨਾਲ ਜਾਈਂ ਫਿਰ, ਹੈਂ।
ਵਾਹਿਗੁਰੂ। ਹਾਂਜੀ, ਅਰਮਾਨ ਕਿੱਥੇ?
ਧਿਆਨ ਨਾਲ ਜਾਈਂ। ਹੋਰ
ਅਰੇ ਅਰਮਾਨ ਮੇਰਾ ਅੰਦਰ ਰਹਿ ਗਿਆ, ਵੇਖੀ।
ਚਾਚੂ ਤੇਰਾ ਚਲ ਗਿਆ ਈ ਓ ਤੇ।